ਪਾਪੀ ਨੇ ਪੁਰਾਣੇ ਚੱਲੇ ਆਪ ਦੇ ਟੱਕੀ ਦਾ ਨੰਬਰ ਸ਼ਹਿਰ ਸ਼ਹਿਰ ਚ ਵੈਰ ਵੈਰ।
ਉਹਨਾਂ ਨੇ ਠੀਕ ਹੈ ਛੱਤ ਦਾ ਬਣਾਤਾ ਇਦਾਂ ਜਿੱਦਾਂ ਤਾਰੇ ਨਿਕਲੇ ਹੁੰਦੇ ਆ ਰਾਤ।
ਸੋਸ਼ਲ ਮੀਡੀਆ ਤੇ faisal jatt faisal jatt ਅੱਜ ਵੀ ਹੋਈ ਪਈ ਆ। ਲਗਭਗ ਛੇ ਸੱਤ ਦਿਨ ਹੋ ਗਏ ਇਹ ਗੱਲ ਚੱਲਦੇ ਨੂੰ, ਪਰ ਅੱਜ ਵੀ ਲੋਕ ਉਸ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕਰ ਰਹੇ ਨੇ, ਸ਼ੇਅਰ ਕਰ ਰਹੇ ਨੇ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਮੈਂ faisal jatt ਦੀ ਮਦਰ ਦੀ ਇੰਟਰਵਿਊ ਤੁਹਾਡੇ ਨਾਲ ਸਾਂਝੀ ਕਰਾਂਗਾ, ਕੁਝ ਆਡੀਓ ਤੇ ਦੱਸਾਂਗਾ ਕਿ ਉਹ ਕੀ ਕੀ ਬੋਲ ਰਹੀ ਆ। ਆ ਪਹਿਲਾਂ ਕਲਿੱਪ ਸੁਣੋ।
ਤੁਹਾਡਾ ਬੇਟਾ ਵੇਚਦਾ ਸੀ ਇਹ ਚਰਸ ਪਾਊਡਰ ਵਗੈਰਾ?
ਆ ਵੇਚਦਾ।
ਅੱਛਾ।
ਆ ਉਹਨਾਂ ਲਾਏ ਆ ਨਾਲ ਪੁਲਿਸ।
ਪੁਲਿਸ ਨੇ ਨਾਲ ਲਵਾ ਕੇ ਉਹਦੇ ਕੋਲੋਂ ਵਿਕਵਾਉਂਦੀ ਰਹੀ ਸੀ।
ਆ ਆ
ਤੇ ਤੁਸੀਂ ਉਸ ਟਾਈਮ ਤੇ ਕਿੱਥੇ ਸੀ ਜਿਸ ਦਿਨ ਪੁਲਿਸ ਮੁਕਾਬਲਾ ਹੋ ਰਿਹਾ ਸੀ?
ਅਸੀਂ ਗੋਲ ਗੁਆਂਢ ਇਕਬਾਲ ਮਾਸਟਰ ਇੱਥੇ ਹੀ ਹੈ। ਉਹ ਜਿਸੇ ਠਾ ਠਾ ਕਰਦੇ, ਮੇਰੇ ਦਿਮਾਗ ਨਹੀਂ ਕੰਮ ਕਰਦਾ, ਹੁਣ ਵੀ ਮੇਰਾ ਦਿਮਾਗ ਕੋਈ ਨਹੀਂ ਕੰਮ ਕਰਦਾ।
ਤੁਸੀਂ ਉਸ ਘਰ ਦੇ ਵਿੱਚ ਰਹਿੰਦੇ ਸੀ, ਉਸ ਘਰ ਦੇ ਵਿੱਚ ਸਮਾਨ, ਅਸੀਂ ਉਸ ਘਰ ਦੇ ਵਿੱਚ ਗਏ ਆ, ਸਾਰਾ ਕੁਝ ਸਾੜ ਦਿੱਤਾ ਸੀ। ਇਹ ਕਿੰਨੇ ਸਾੜਿਆ?
ਉਹ ਪੁਲਿਸ ਵਾਲੇ ਸਾੜ ਕੋਈ ਕੀ ਥਾਂ ਉਹਨਾਂ ਸਾੜਿਆ, ਉਹਨਾਂ ਡੇਰਾ ਸਾੜਿਆ, ਸਾਡਾ ਡੇਰਾ ਢਾਇਆ, ਉਹਨਾਂ ਡੰਗਰ ਵੱਛਾ ਲੈ ਗਏ, ਸਾਡਾ ਜਨਾਬ।
ਤੇ ਮਾਂ ਜੀ, ਤੁਹਾਨੂੰ ਸਾਰੀ ਦੁਨੀਆ, ਪੁਲਿਸ ਦੇ ਵੱਡੇ ਜਿਹੜੇ ਅਫਸਰ ਨੇ ਉਹ ਵੀ ਸੁਣਦੇ ਪਏ ਨੇ, ਉਹਨਾਂ ਨੂੰ ਤੁਸੀਂ ਕੀ ਕਹੋਗੇ?
ਕੀ ਕਹਿਣਾ ਮੇਰਾ ਉਹ ਤਾਂ ਅਸੀਂ
ਹੂੰ ਤੁਸੀਂ ਪੁੱਛਣਾ ਨਹੀਂ ਚਾਹੋਗੇ ਕਿ ਮੇਰੇ ਪੁੱਤਰ ਦਾ ਜੁਰਮ ਕੀ ਸੀ, ਕਿਉਂ ਮਾਰ ਦਿੱਤਾ ਇੰਨੀ ਬੇਰਹਿਮੀ ਦੇ ਨਾਲ?
ਉਹ ਧੀ ਭੈਣ ਬਾਹਰ ਹੀ ਨਹੀਂ ਨਿਕਲ ਦਿੰਦੇ, ਕੋਠਿਆਂ ਤੇ ਬੈਠੇ, ਬਾਹਰ ਬੈਠੇ, ਉਹ ਨਿਕਲ ਦਿੰਦੇ ਨਹੀਂ ਨਾਲੇ।
ਤਾਂ ਮਿੱਤਰੋ, ਸੁਣਿਆ ਤੁਸੀਂ, faisal jatt ਦੀ ਮਦਰ ਨੇ ਆਪ ਕਬੂਲਿਆ। ਪੱਤਰਕਾਰ ਨੇ ਪੁੱਛਿਆ ਕਿ faisal jatt ਨਸ਼ਾ ਵੇਚਦਾ ਸੀ, ਤਾਂ ਉਸਦੀ ਮਾਤਾ ਨੇ ਬੋਲਿਆ ਹਾਂ ਵੇਚਦਾ ਸੀ। ਉਸਨੂੰ ਪੁੱਛਿਆ ਕਿ ਤੁਹਾਡੇ ਬੇਟੇ ਦਾ ਕਸੂਰ ਕੀ ਸੀ? ਮਾਤਾ ਬੋਲੀ ਕਸੂਰ ਕੋਈ ਨਹੀਂ ਸੀ ਮੇਰੇ ਪੁੱਤ ਦਾ, ਜਦੋਂ ਨਸ਼ਾ ਹੀ ਵੇਚਦਾ ਸੀ ਤਾਂ ਲੋਕਾਂ ਦੇ ਘਰ ਕਿੰਨੇ ਬਰਬਾਦ ਕੀਤੇ ਹੋਣੇ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। faisal jatt ਜੋ ਮਸ਼ਹੂਰ ਹੋ ਰਿਹਾ ਤੇ ਸਾਡੇ ਪੰਜਾਬ ਦੇ ਨੌਜਵਾਨ ਹਿੱਕਾਂ ਠੋਕ ਠੋਕ ਕੇ, ਹਿੱਕਾਂ ਚੌੜੀਆਂ ਕਰ ਕਰਕੇ ਬੋਲ ਰਹੇ ਨੇ ਕਿ faisal jatt ਵਰਗਾ ਬੰਦਾ ਹੋਵੇ, ਜੱਟ ਇੱਦਾਂ ਦਾ ਹੋਵੇ। ਜਦੋਂ ਉਸਨੂੰ ਪਤਾ ਲੱਗ ਗਿਆ ਸੀ ਕਿ ਹੁਣ ਮੇਰੀ ਮੌਤ ਤੈਅ ਹੈ, ਹੁਣ ਮੈਂ ਮਰਨਾ ਹੀ ਮਰਨਾ, ਮੇਰੀ ਮੌਤ ਹੋਣੀ ਹੀ ਹੋਣੀ ਹੈ, ਤਾਂ faisal jatt ਜੋ ਮਰਜ਼ੀ ਬੋਲੇ। ਉਹਨੂੰ ਪਤਾ ਸੀ ਕਿ ਮੈਂ ਹੁਣ ਬਚਣਾ ਤਾਂ ਹੈ ਨਹੀਂ, ਲਾਊਡ ਸਪੀਕਰ 'ਚੋਂ ਬੋਲ ਦਿੰਦਾ। ਜੋ ਉਸਨੇ ਬੋਲਿਆ ਕਿ ਜੇ ਮੈਂ ਭੱਜਿਆ ਤਾਂ ਮੈਨੂੰ ਜੱਟ ਨਾ ਆਖਿਓ, ਇਹ ਗੱਲ ਬੋਲੀ ਆ, ਕਿਉਂਕਿ ਉਸਨੇ ਭੱਜਣਾ ਹੀ ਨਹੀਂ ਸੀ, ਨਾ ਭੱਜਣ ਵਾਸਤੇ ਰਸਤਾ ਸੀ, ਨਾ ਕਿਤੇ ਰਸਤਾ ਉਹਨੂੰ ਮਿਲਣਾ ਸੀ। ਚਾਰੇ ਪਾਸੇ ਪੁਲਿਸ ਨੇ ਪਿੰਡ ਨੂੰ ਘੇਰ ਲਿਆ ਸੀਗਾ ਤੇ ਰਸਤਾ ਹੀ ਨਹੀਂ, ਉੱਪਰੋਂ ਉੱਡਦਾ, ਉੱਪਰ ਵੀ ਹੈਲੀਕਾਪਟਰ ਉੱਡ ਰਿਹਾ ਅਗਲਿਆਂ ਦੇ, ਚਾਰੇ ਪਾਸੇ ਸਾਰੀ ਰਾਤ ਪੁਲਿਸ ਬੈਠੀ ਰਹੀ ਪਿੰਡ ਦੇ, ਤੇ ਜਾਂਦਾ ਕਿੱਥੇ। ਫਿਰ ਉਹਨੂੰ ਪਤਾ ਲੱਗ ਗਿਆ ਸੀ ਕਿ ਹੁਣ ਤਾਂ ਮੇਰੀ ਮੌਤ ਹੋਣੀ ਹੋਣੀ ਆ, ਤਾਂ ਉਸਨੇ ਫਿਰ ਉਹ ਬੋਲ ਬੋਲ ਦਿੱਤੇ, ਕਿਉਂਕਿ ਹੁਣ ਤਾਂ ਜਾਣਾ ਹੀ ਆ, ਜਾਂਦੇ ਜਾਂਦੇ ਕੁਝ ਵੀ ਬੋਲ ਦੋ। ਅਤੇ ਸਾਡੇ ਨੌਜਵਾਨ ਹਿੱਕਾਂ ਚੌੜੀਆਂ ਕਰ ਕਰਕੇ ਸ਼ੇਰੋ ਸ਼ਾਇਰੀ ਮਾਰ ਰਹੇ ਨੇ ਇੱਕ ਨਸ਼ਾ ਵੇਚਣ ਵਾਲੇ ਕਰਕੇ। ਪੰਜਾਬ 'ਚ ਕਿੰਨਾ ਨਸ਼ਾ ਵਿਕਦਾ, ਬੰਦੇ ਵੀ ਇੱਥੇ ਹੈਗੇ ਨੇ ਨਸ਼ਾ ਵੇਚਣ ਵਾਲੇ, ਉਹਨਾਂ ਦੇ ਵੀਡੀਓ ਬਣਾਓ ਫਿਰ, ਉਹਨਾਂ ਨੂੰ ਵੀ ਤੁਸੀਂ ਬੋਲੋ ਕਿ ਨਾ ਜੀ ਸਾਡੇ ਇੱਥੇ ਨਸ਼ਾ ਵੇਚਦਾ, ਹਿੱਕਾਂ ਚੌੜੀਆਂ ਕਰਕੇ ਸ਼ੇਰੋ ਸ਼ਾਇਰੀ ਕਰੋ ਉਹਨਾਂ ਵਾਸਤੇ। ਇੱਥੇ ਵਾਲੇ ਵੀ ਨਸ਼ਾ ਵੇਚਦੇ ਨੇ, ਤੁਹਾਨੂੰ ਸਭ ਨੂੰ ਪਤਾ ਆਪਣੇ ਆਪਣੇ ਏਰੀਏ 'ਚ, ਅਤੇ ਉਹ ਵੀ ਨਸ਼ਾ ਵੇਚਦਾ ਸੀ, ਚਿੱਟਾ, ਫੀਮ। ਕਿੰਨੇ ਮਾਵਾਂ ਦੇ ਪੁੱਤ ਉਸਨੇ ਮਰਵਾਏ ਹੋਣੇ ਨਸ਼ੇ ਦੇ ਕਾਰਨ, ਕਿੰਨੇ ਘਰ ਉਜਾੜੇ ਹੋਣੇ। ਅਤੇ ਅੱਜ ਉਸਦਾ ਘਰ ਉਜੜਿਆ ਤਾਂ ਉਹਨੂੰ ਹੀ ਪਤਾ। ਮਾਤਾ ਤਾਂ ਮਾਤਾ ਹੁੰਦੀ ਆ, ਮਾਂ ਮਾਂ ਹੁੰਦੀ ਆ, ਉਹ ਕਦੇ ਆਪਣੇ ਪੁੱਤ ਨੂੰ ਗਲਤ ਨਹੀਂ ਆਖੇਗੀ, ਕਿਉਂਕਿ ਉਸਨੂੰ ਪਤਾ ਕਿ ਮੇਰਾ ਲਾਲ ਆ। ਮਾਂ ਦੀ ਮਮਤਾ ਇੱਕ ਵੱਖਰੀ ਹੀ ਰੱਬ ਨੇ ਬਣਾਈ ਆ। ਪੁੱਤ ਕਿੰਨਾ ਵੀ ਗਲਤ ਹੋਵੇ, ਮਾਂ ਨੇ ਆਪਣੇ ਪੁੱਤ ਨੂੰ ਸਹੀ ਹੀ ਆਖਣਾ। ਅਤੇ ਆਹ ਮਾਤਾ ਆਖ ਰਹੀ ਹੈ ਕਿ ਮੇਰੇ ਪੁੱਤ ਨੇ ਕੋਈ ਗੁਨਾਹ ਹੀ ਨਹੀਂ ਕੀਤਾ, ਕਿੰਨੇ ਘਰ ਉਜਾੜੇ ਆ ਉਹ ਤਾਂ ਦੇਖੋ ਇੱਕ ਪਾਸੇ, ਪਰ ਇਹ ਤਾਂ ਵਿਚਾਰੇ ਘਰ ਬੈਠੇ ਸੀ ਹੈ ਨਾ, ਉਹ ਤਾਂ ਜੋ ਮਰਜ਼ੀ ਬਾਹਰ ਕਰੇ। ਮਾਂ ਦਾ ਕਹਿਣਾ ਕਿ faisal jatt ਸਹੀ ਹੈ, ਪਰ ਉਹ ਨਸ਼ਾ ਵੇਚਦਾ ਸੀ, ਉਹਨੂੰ ਬੇਕਸੂਰੇ ਮਾਰਤਾ। ਦੂਜੇ ਪਾਸੇ ਮਾਤਾ ਤੋਂ ਪੁੱਛਿਆ ਕਿ ਜਦੋਂ faisal jatt ਨੂੰ ਮਾਰਿਆ ਤੁਸੀਂ ਕਿੱਥੇ ਸੀ? ਉਹਨਾਂ ਨੇ ਕਿਹਾ ਕਿ ਮੈਂ ਗੁਆਂਢ ਦੇ ਵਿੱਚ ਬੈਠੀ ਸੀ, ਛੱਤਾਂ ਦੇ ਉੱਤੇ ਅਸੀਂ ਬੈਠੀਆਂ ਸੀ ਅਤੇ ਅਸੀਂ ਆਪਣੇ ਕੰਨਿਓ ਗੋਲੀਆਂ ਦੀਆਂ ਆਵਾਜ਼ਾਂ ਸੁਣੀਆਂ ਕਿ ਤਾੜ ਤਾੜ ਗੋਲੀਆਂ ਉੱਪਰੋਂ ਨੀਚੋਂ ਪੈ ਰਹੀਆਂ ਨੇ। ਅੰਦਰੋਂ ਰੋ ਰਹੀ ਸੀ, ਕੁਰਲਾ ਰਹੀ ਸੀ। ਕਹਿੰਦਾ ਏ ਕਿ ਮਾਤਾ ਨੇ ਕਿਹਾ ਕਿ ਮੈਂ ਬਾਥਰੂਮ ਕਰਨ ਵੀ ਨਹੀਂ ਜਾ ਸਕੀ, ਮੇਰੀਆਂ ਲੱਤਾਂ ਇੰਨੀਆਂ ਕਮਜ਼ੋਰ ਹੋ ਗਈਆਂ ਸਨ ਕਿ ਮੇਰੇ ਪੁੱਤ 'ਤੇ ਗੋਲੀਆਂ ਵੱਜ ਰਹੀਆਂ ਨੇ, ਮੇਰੇ ਪੋਤੇ 'ਤੇ ਗੋਲੀਆਂ ਵੱਜ ਰਹੀਆਂ ਨੇ। ਚਾਚਾ ਭਤੀਜਾ ਸੀ, ਦੋ ਜਣੇ ਹੋਰ ਸੀ। ਮਾਤਾ ਦਾ ਇਹ ਵੀ ਕਹਿਣਾ ਕਿ ਜਿਹੜਾ ਪੁਲਿਸ ਵਾਲਾ ਮਰਿਆ ਸੀ, ਜੋ ਇਲਜ਼ਾਮ ਲਗਾ ਰਹੇ ਆ ਕਿ ਉਸਦੀ ਗੋਲੀ ਨਾਲ, ਜੱਟ ਦੀ, faisal jatt ਦੀ ਗੋਲੀ ਨਾਲ ਇੱਕ ਪੁਲਿਸ ਵਾਲਾ ਵੀ ਮਰਿਆ ਸੀ, ਤਾਂ ਉਹਨਾਂ ਨੇ ਗੁੱਸੇ 'ਚ ਆ ਕੇ ਫਾਇਰਿੰਗ ਕੀਤੀ, ਇੰਨੀ ਮਿਲਟਰੀ ਬੁਲਾ ਲਈ, ਪੁਲਿਸ ਬੁਲਾ ਲਈ, ਤਾਂ ਉਹਨੂੰ ਮਾਰਿਆ। ਪਰ faisal jatt ਦਾ ਕਹਿਣਾ ਸੀ ਅਤੇ ਪਰਿਵਾਰ ਦਾ ਵੀ ਕਹਿਣਾ ਕਿ ਉਹ faisal jatt ਦੀ ਗੋਲੀ ਨਾਲ ਨਹੀਂ ਮਰਿਆ। faisal jatt ਨੇ ਆਪ ਆਪਣੇ ਘਰੇ ਇੱਕ ਦਿਨ ਪਹਿਲਾਂ ਪੰਚਾਇਤ ਬੁਲਾਈ ਕਿ ਮੈਂ ਆਪਣੀ ਗੋਲੀ ਨਾਲ ਉਸਨੂੰ ਨਹੀਂ ਮਾਰਿਆ, ਮੇਰੀ ਗੋਲੀ ਨਾਲ ਉਹ ਪੁਲਿਸ ਵਾਲਾ ਨਹੀਂ ਮਰਿਆ, ਜਿਸ ਦੇ ਕਾਰਨ ਉਸਦੇ ਘਰ ਦੁਬਾਰੇ ਰੇਡ ਹੋਈ, ਉਸ ਨੂੰ ਫੜਨ ਦੇ ਲਈ ਆਏ, ਕਿਉਂਕਿ ਪਹਿਲਾਂ ਉਹਨਾਂ ਦਾ ਕਿਤੇ ਮੁਕਾਬਲਾ ਹੋਇਆ ਹੋਵੇਗਾ ਉਹਨੂੰ ਫੜਨ ਦੇ ਲਈ। ਮੈਂ ਕਾਨੂੰਨੀ ਕਾਰਵਾਈ ਰਾਹੀਂ ਆਪਣੀ ਗ੍ਰਿਫਤਾਰੀ ਦੇ ਦਿਆਂਗਾ, ਪਰ ਜੋ ਮੇਰੇ 'ਤੇ ਝੂਠੇ ਇਲਜ਼ਾਮ ਲਾਏ ਜਾ ਰਹੇ ਨੇ ਉਹ ਗਲਤ ਨੇ।
ਇਸ ਕਾਰਨ ਮੈਂ ਨਹੀਂ ਦੇਵਾਂਗਾ। ਮਾਂ ਦਾ ਕਹਿਣਾ ਅਤੇ ਪਤਨੀ ਦਾ ਵੀ ਕਹਿਣਾ ਕਿ ਸਾਡੇ ਘਰ ਜਿੰਨੇ ਕੱਪੜੇ ਸੀ, ਸਾਡਾ ਸਮਾਨ ਸੀ, ਸਾਰਾ ਸਾੜਤਾ, ਸਾਰਾ ਤੋੜਤਾ। ਸਭ ਤੋਂ ਪਹਿਲਾਂ ਸਾਡਾ ਘਰ ਤੋੜਨ ਲੱਗੇ ਜਦੋਂ ਰੇਡ ਕਰਨ ਆਏ, ਉਸ ਤੋਂ ਬਾਅਦ ਘਰ ਤੋੜਤਾ, ਸਾਡੇ ਕੱਪੜੇ ਸਾੜਤੇ, ਸਮਾਨ ਤੋੜਤਾ, ਸਾਡੇ ਡੰਗਰ ਵੱਛੇ ਜਿੰਨਾ ਵੀ ਸੀਗਾ ਸਾਡਾ ਸਾਰਾ ਸਮਾਨ ਲੈ ਗਏ, ਤੋੜਤਾ, ਸਾਡੇ ਡੰਗਰ ਲੈ ਗਏ। ਇਹੋ ਜਿਹੀਆਂ ਗੱਲਾਂ ਵੀ ਉਹਦੇ ਪਰਿਵਾਰ ਵਾਲੇ ਹੁਣ ਬੋਲ ਰਹੇ ਨੇ ਕਿ ਹੁਣ ਉਹ ਤਾਂ ਮਰ ਗਿਆ, ਹੁਣ ਸਾਡਾ ਕੀ ਕਸੂਰ ਆ, ਸਾਡੇ 'ਤੇ ਪਰਚੇ ਕਿਉਂ ਪਾਏ ਜਾ ਰਹੇ ਨੇ, ਜਿਹੜਾ ਵੀ ਸਾਡੇ ਨਾਲ ਖੜ੍ਹਦਾ ਉਸ 'ਤੇ ਪਰਚੇ ਕਿਉਂ ਕੀਤੇ ਜਾ ਰਹੇ ਨੇ, ਸਾਡੇ ਰਿਸ਼ਤੇਦਾਰਾਂ ਦੇ ਪਰਚੇ ਕਿਉਂ ਕੀਤੇ ਜਾ ਰਹੇ ਨੇ। ਇਹ ਪਰਿਵਾਰ ਦਾ ਇਸ ਸਮੇਂ ਕਹਿਣਾ। ਹੁਣ ਤੁਸੀਂ ਕੀ ਸੋਚਦੇ ਹੋ faisal jatt ਬਾਰੇ? ਕਿਉਂਕਿ ਉਹ ਇੱਕ ਨਸ਼ਾ ਵੇਚਣ ਵਾਲਾ ਵਿਅਕਤੀ ਸੀ, ਲੋਕਾਂ ਦੇ ਘਰ ਪਤਾ ਨਹੀਂ ਕਿੰਨੇ ਉਜਾੜੇ ਹੋਣਗੇ। ਪਰਿਵਾਰ ਹਮੇਸ਼ਾ ਆਪਣੇ ਬੱਚੇ ਨੂੰ, ਮਾਂ ਆਪਣੇ ਬੱਚੇ ਨੂੰ, ਪਤਨੀ ਆਪਣੇ ਘਰ ਵਾਲੇ ਨੂੰ, ਬੱਚੇ ਆਪਣੇ ਪਿਓ ਨੂੰ ਗਲਤ ਨਹੀਂ ਕਹਿਣਗੇ, ਉਹ ਸਹੀ ਹੀ ਕਹਿਣਗੇ। ਪਰ ਜੋ ਗਲਤੀ ਉਸਨੇ ਕੀਤੀ ਆ, ਉਸਦੀ ਸਜ਼ਾ ਉਸਨੂੰ ਮਿਲੀ ਆ। ਜਿੰਨਾ ਟਾਈਮ ਕਿਹਾ ਜਾ ਰਿਹਾ ਉਹ ਪੁਲਿਸ ਨੂੰ ਪੈਸੇ ਦਿੰਦਾ ਰਿਹਾ, ਦਸ ਦਸ ਲੱਖ, ਪੰਦਰਾਂ ਪੰਦਰਾਂ ਲੱਖ, ਪੱਚੀ ਪੱਚੀ ਲੱਖ ਤੱਕ ਦਿੱਤਾ ਉਹਨੇ, ਮੰਥਲੀ ਦਿੰਦਾ ਸੀਗਾ, ਕਮਾਉਂਦਾ ਵੀ ਸੀ, ਤਾਂ ਉਹਨਾਂ ਟਾਈਮ ਦਾ ਠੀਕ ਸੀ। ਜਦੋਂ ਉਸਨੇ ਮਨ੍ਹਾ ਕਰ ਦਿੱਤਾ ਪੈਸੇ ਦੇਣ ਦੇ ਲਈ, ਤਾਂ ਉਸ ਤੋਂ ਬਾਅਦ ਇਹ ਉਸਦਾ ਪੁਲਿਸ ਵਾਲਿਆਂ ਨੇ ਹਸ਼ਰ ਕੀਤਾ, ਕਿਉਂਕਿ ਉਸਨੇ ਬੋਲ ਦਿੱਤਾ ਸੀ ਕਿ ਮੈਂ ਹੁਣ ਪੈਸੇ ਨਹੀਂ ਦੇਵਾਂਗਾ ਅਤੇ ਤੁਹਾਡੀਆਂ ਪੋਲਾਂ ਵੀ ਖੋਲ੍ਹਾਂਗਾ, ਕਿਉਂਕਿ ਉਸਨੂੰ ਤੰਗ ਕੀਤਾ ਜਾ ਰਿਹਾ ਸੀ। ਮਾਤਾ ਦਾ ਇਹ ਵੀ ਕਹਿਣਾ ਕਿ ਮੇਰੇ ਪੁੱਤ ਨੂੰ ਨਸ਼ੇ 'ਤੇ ਇਹਨਾਂ ਨੇ ਲਾਇਆ ਵੇਚਣ ਲਈ, ਇਹ ਮਜਬੂਰ ਕਰਦੇ ਸੀ, ਆਏ ਮਹੀਨੇ ਪੈਸੇ ਮੰਗਦੇ ਸੀ। ਉਹ ਕਹਿੰਦਾ ਸੀ ਮੈਂ ਮਾਂ ਪੈਸੇ ਕਿੱਥੋਂ ਦੇਵਾਂ, ਆਪਣੇ ਪੱਲਿਓਂ ਕਿੱਥੋਂ ਲਿਆ ਕੇ ਦੇਵਾਂ ਇਹਨਾਂ ਨੂੰ। ਮਜਬੂਰੀ ਦੇ ਵਿੱਚ ਉਸਨੇ ਕੰਮ ਸ਼ੁਰੂ ਕੀਤਾ, ਮਜਬੂਰ ਹੋ ਕੇ ਉਹ ਕੰਮ ਕਰਦਾ ਸੀ, ਇਹਨਾਂ ਨੂੰ ਪੈਸੇ ਦਿੰਦਾ ਸੀ, ਨਸ਼ਾ ਵੇਚਦਾ ਸੀ, ਪੈਸੇ ਦਿੰਦਾ ਸੀ। ਜਦੋਂ ਇਹਨਾਂ ਨੂੰ ਪੈਸੇ ਨਹੀਂ ਮਿਲੇ ਤਾਂ ਉਹਨਾਂ ਨੇ ਇਸ ਦਾ ਇਹ ਹਾਲ ਕਰ ਦਿੱਤਾ। ਹੁਣ ਤੁਸੀਂ ਕੀ ਸੋਚਦੇ ਹੋ faisal jatt ਬਾਰੇ? ਥੱਲੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇੱਦਾਂ ਦੀ ਅਪਡੇਟ ਤੁਹਾਨੂੰ ਅਸੀਂ ਪਲ ਪਲ ਦੀ ਦਿੰਦੇ ਰਹਾਂਗੇ। ਸਤਿ ਸ਼੍ਰੀ ਅਕਾਲ।